ਮਾਰਿਆ ਇਗਲਾ ਦੇ ਤੇ ਬਾਹਰ ਆ ਕੇ ਐਸੇ ਕੱਲ ਨਾ ਮਾਰਿਆ ਬੰਬੇਰਾ ਕਿਹੜੀ ਕਿਲੋ ਮਾਰਿਆ ਸੀਗਾ ਕਬੜੀ ਹੀ ਰੋਟੀ ਖਾਣੇ ਹੀ ਤੇ ਸਿੱਤਾ ਪੈ ਗਿਆ ਸੀ ਮੈਂ ਬਥੇ ਮਾਰਿਆ ਟੀਚਰ ਨੇ ਕਹਿੰਦਾ ਕਿ ਹਾਂਜੀ ਮੇਰੇ ਮਾਰਿਆ ਮੈਡਮ ਨੇ ਫਿਰ ਕਨਫਰਮ ਕੀਤਾ ਪ੍ਰਿੰਸੀਪਲ ਨਾਲ ਗੱਲ ਹੋਈ ਆ ਸੋਨੇ ਮੈਡਮ ਨੇ ਪੁੱਛਿਆ ਤੇ ਉਹਨੇ ਮੰਨ ਲੀਆ ਮੈਡਮ ਕਿ ਮੈਂ ਮਾਰਿਆ ਕਹਿੰਦੀ ਕਿ ਪਾਣੀ ਡੋਲਦਾ ਹੀ ਬਾਰ-ਬਾਰ ਕਹਿੰਦਾ ਮੈਡਮ ਦਾ ਹੱਥ ਭਾਰਾ ਵੱਜ ਗਈ ਹੋਊ ਕਿਤੇ ਜਾਰੀਆਂ ਕਹਿੰਦਾ ਤੇ ਬਾਅਦ ਵਿੱਚ ਇਹ ਬੱਚਾ ਬਹੁਤ ਰਾਤ ਸੀ ਰਿਹਾ ਸੀ ਤੇ 11:30 ਵਜੇ ਹੀ ਥਾਣੇ ਗਏ ਆ ਮਰੇ ਹੀ ਮਾਰਿਆ ਤੇ ਇੱਥੇ ਮਾਰਿਆ ਤੇ ਇੱਥੇ ਕਦ ਨਾਲ ਮਾਰਿਆ ਬੰਦੇ ਨਾ ਕਿਹੜੀ ਕਿੰਨੋਂ ਮਾਰਿਆ ਸੀਗਾ ਕਹਿੰਦੀ ਸੀ ਰੋਟੀ ਖਾਣੇ ਸੀ ਤੇ ਸਿੱਤਾ ਪੈ ਗਿਆ ਸੀ ਮੇਰਾ ਨਾਮ ਮਨਪ੍ਰੀਤ ਤਾਂ ਸਰ ਬੇਟ ਦੀਏ ਵੀ ਸਕੂਲ ਚ ਪੜਦਾ ਨਰਸਰੀ ਕਲਾਸ ਦੇ ਵਿੱਚ ਤੇ ਸਰ ਜਦੋਂ ਨੇ ਮੈਂ ਸਕੂਲ ਤੋਂ ਲੈਣ ਗਈ ਨਾ 12:30 ਵਜੇ ਤੇ ਆਟੋ ਦੇ ਵਿੱਚ ਜਦੋਂ ਲੈ ਕੇ ਆਉਂਦੀ ਪਈ ਹਾਂ ਉਦੋਂ ਮੈਂ ਨੋਟ ਕੀਤਾ ਕਿ ਬੱਚਾ ਥੋੜਾ ਸਹਿਮੀ ਹੋਇਆ ਹੈ ਤੇ ਮੈਂ ਇਹਨੂੰ ਪੁੱਛਿਆ ਸੀ ਮੈਂ ਬਤ ਮਾਰਿਆ ਟੀਚਰ ਨੇ ਕਹਿੰਦਾ ਕਿ ਹਾਂਜੀ ਮੇਰੇ ਮਾਰਿਆ ਹੈ ਮੈਡਮ ਫਿਰ ਕਨਫਰਮ ਕੀਤਾ ਪ੍ਰਿੰਸੀਪਲ ਨਾਲ ਗੱਲ ਹੋਈ ਆ ਤੋ ਉਹਨੇ ਮੈਡਮ ਨੂੰ ਪੁੱਛਿਆ ਤੇ ਉਹਨੇ ਮੰਨ ਗਈਆਂ ਮੈਡਮ ਕਿ ਮੈਂ ਮਾਰਿਆ ਕਹਿੰਦੀ ਕਿ ਪਾਣੀ ਡੋਲਦਾ ਹੀ ਬਾਰ-ਬਾਰ ਇਸ ਕਰਕੇ ਕਿਹੜੀ ਮੈਡਮ ਸੀ ਸਪੋਰਟਸ ਟੀਚਰ ਹੀ ਨਾ ਰਜਨੀ ਮੈਡਮ ਤੇ ਕੀ ਕਰ ਆਪਣਾ ਕੋਈ ਦਖਾਸਤ ਕਰ ਕਿਨੂੰ ਦਿੱਤੀ ਸੀ ਹਾਂਜੀ ਤੇ ਚਬਾਲ ਥਾਣੇ ਦਿੱਤੀ ਰਾਤ ਬੱਚਾ ਪੀੜ ਮਨਾਉਂਦਾ ਹੀ ਮੈਡੀਕਲ ਲੈ ਕੇ ਗਈ ਹੁਣਾਂ ਮੈਡੀਸਿਨ ਦਿੱਤੀ ਤੋ ਕਹਿੰਦੇ ਕਿ ਹਾਂਜੀ ਇਹਦੇ ਥੋੜਾ ਜਿਹਾ ਪੇਨ ਹੁੰਦੀ ਪਈ ਆ ਤੇ ਉਹ ਜਿੱਦਾਂ ਇਹਦੇ ਸੱਟਾਂ ਦੇ ਨਿਸ਼ਾਨ ਹੀ ਤੇ ਲੱਤ ਦੇ ਵਿੱਚ ਆਈ ਹੀ ਤੇ ਉਹ ਕਹਿੰਦਾ ਕਿ ਮਤਲਬ ਕਿ ਸਾਰੇ ਨੂੰ ਦਿੱਤੀ ਹੀ ਦਰਖਾਸਤ ਤੇ ਐਸਐਚਓ ਕੋਈ ਕਾਰਵਾਈ ਨਹੀਂ ਕਰਦੇ ਹੁਣ ਹਾਂਜੀ ਕੁਛ ਨਹੀਂ ਹੁੰਦਾ ਕਹਿੰਦੇ ਕਿ ਊਮਨ ਸੈਲ ਦੇ ਵਿੱਚ ਸਾਰੇ ਜਦੋਂ ਇੱਥੇ ਹੋਈ ਆ ਵਾਰਦਾ ਤੇ ਏਦਾਂ ਮਤਲਬ ਕਿ ਅਸੀਂ ਊਮਨ ਸੈਲ ਦੇ ਵਿੱਚ ਕਿਉਂ ਆਪਣੀ ਦਰਖਾਸਤ ਲੈ ਕੇ ਜਾਈਏ ਹਾਂਜੀ ਕੋਈ ਕਾਰਵਾਈ ਨਹੀਂ ਕਰਦੇ ਪੇ ਪ੍ਰਿੰਸੀਪਲ ਦਾ ਨਾਮ ਨਹੀਂ ਸਰ ਪ੍ਰਿੰਸੀਪਲ ਦਾ ਨਾਮ ਨਹੀਂ ਸਕੂਲ ਕਿੱਥੇ ਹੈਗਾ ਇਚਬਾਲ ਡਾਕ ਡਾਕ ਖਾਨੇ ਲੱਗੇ ਡੀਏਵੀ ਸਕੂਲ ਕਿੱਥੋਂ ਦੇ ਤੁਹਾਨੂੰ ਸਾਰੇ ਇਹ ਪ੍ਰਸ਼ਾਸਨ ਦੇ ਹੀ ਮੰਗ ਕਰਦੇ ਪੀ ਜੋ ਵੀ ਉਹ ਵੱਤ ਵੱਤ ਤੇ ਮਤਲਬ ਕਿ ਐਕਸ਼ਨ ਲਿਆ ਜਾਵੇ ਟੀਚਰ ਤੇ ਤੇ ਟੀਚਰ ਕੀ ਫੋਨ ਚ ਰਹੀ ਹਾਂਜੀ ਟੀਚਰ ਸਪੋਰਟ ਟੀਚਰ ਆ ਹਾਂਜੀ ਕਰ ਲਓ ਕਹਿੰਦੇ ਕਿ ਮੈਂ ਮਾਰਿਆ ਹਾਂਜੀ ਕਹਿੰਦੇ ਜੋ ਕਰਨਾ ਕਰ ਲਓ ਕਿ ਨਾ ਟਟਾ ਤੇ ਕਿਹੜਾ ਸਕੂਲ ਹੈ ਤੇ ਕੀ ਗੱਲ ਹੋਈ ਬੱਚੇ ਦਾ ਮੇਰਾ ਨਾਮ ਬਲਵਿੰਦਰ ਕੌਰ ਆ ਤੇ ਇੱਥੇ ਕਾਕੀ ਦਾ ਨਾਮ ਅਜੀਪਾਲ ਸਿੰਘ ਆ ਤੇ ਇਹ ਨਾ ਸਾਡੇ ਕੋ ਰਹਿ ਰਿਹਾ ਵਾ ਹਾਂਜੀ ਮੇਰਾ ਦੋਤਾ ਆ ਤੇ ਇਹਦੇ ਪਾਪਣਾ ਆਰਮੀ ਦੇ ਵਿੱਚ ਆ ਤੇ ਹੜ ਕੋ ਛੱਡ ਕੇ ਗਏ ਇਹਨੂੰ ਤੇ ਮੈਂ ਇਹ ਸਕੂਲ ਚੋਂ ਛੱਡ ਕਿਉਂ ਨਹੀਂ ਤੇ ਮੈਨੂੰ ਲੈ ਕੇ ਆਉਣੀ ਉਸ ਦਿਨ ਮੈਂ ਅੰਮ੍ਰਿਤਸਰ ਗਈ ਹਾਂ ਮੇਰੀ ਬੇਟੀ ਲੈਣ ਗਈ ਸੀ ਕੀ ਗੱਲਬਾਤ ਹੈ ਤੇ ਗੱਲਬਾਤ ਹੋਈ ਆ ਤੇ ਮੇਰੀ ਬੇਟੀ ਮੈਨੂੰ ਫੋਨ ਕਰ ਰਹੀ ਤੇ ਮੈਂ ਬਿਜੀ ਹਾਂ ਤੇ ਮੱਥਾ ਟੇਕਨ ਦੇ ਹੀ ਹਾਂ ਤੇ ਬੀਜੀ ਨੂੰ ਬੇਟੀ ਨੂੰ ਬਾਅਦ ਵਿੱਚ ਮੈਂ ਪੁੱਛਿਆ ਮੈਂ ਕਿਹਾ ਕੀ ਗੱਲ ਹੋਈ ਆ ਤੇ ਕਹਿੰਦੀ ਪੇ ਇਸ ਤਰ੍ਹਾਂ ਕਾਕਾ ਰੋਂਦਿਆ ਤੇ ਤੇ ਦਰਦ ਹੁੰਦੀ ਆ ਕੋਈ ਸੌਂਡ ਨਹੀਂ ਆਉਂਦੀ ਤੇ ਬਾਅਦ ਮਾਈਕ ਤੇ ਲਾਇਆ ਬਾਦ ਵਿੱਚ ਮੈਂ ਆਣ ਕੇ ਜਦੋਂ ਮੈਂ ਘਰ ਆਈਆਂ ਤੇ ਰੋਲ ਰਿਆ ਸੀ ਤੇ ਇਹਦੇ ਮੈਂ ਆਣ ਕੇ ਤੇ ਫਿਰ ਸੱਟਾਂ ਦੇ ਨਿਸ਼ਾਨ ਵੇਖੇ ਤੇ ਬਾਅਦ ਚ ਮੈਂ ਵੀ ਪ੍ਰਿੰਸੀਪਲ ਨੂੰ ਫੋਨ ਕੀਤਾ ਵਾ ਕਹਿੰਦਾ ਮੈਡਮ ਦਾ ਹੱਥ ਪਰ ਆ ਵੱਜ ਗਈ ਹੋਊ ਕਿਤੇ ਜ਼ਿਆਦਿਆਂ ਕਹਿੰਦਾ ਤੇ ਬਾਅਦ ਵਿੱਚ ਬੱਚਾ ਬਹੁਤ ਰਾਤ ਸਿਰਿਆ ਸੀ ਤੇ 11:30 ਵਜੇ ਹੀ ਥਾਣੇ ਗਏ ਆ ਤੇ ਉਹਨੇ ਵੀ ਦੂਜਾ ਜਸਵਿੰਦਰ ਸਿੰਘ ਆ ਉਹਨੇ ਦਰਖਾਸਤ ਲਿਖੀ ਆ ਕਹਿੰਦਾ ਬੇਟੇ ਦੇ ਸੱਟ ਲੱਗੀ ਆ ਤੋਂਨੇ ਵੀ ਐਸਐਚ ਨੂੰ ਕਿਹਾ ਹੀ ਆਂਦਾ ਮੈਂ ਉਹਨੂੰ ਕਹ ਤਾ ਐਸਐਚ ਨੂੰ ਉਹਦੀ ਨੋਟਿਚ ਲੈ ਆਤਾ ਕਿ ਬੇਟੇ ਦੇ ਸੱਟ ਲੱਗੀ ਬੇੜਾ ਬਹੁਤ ਰੋ ਰਿਹਾ ਆ ਹਾਂਜੀ ਕੋਈ ਕਰਦੇ ਹੁੰਦੇ ਨਹੀਂ ਉਹ ਹੀ ਮੰਗ ਕਰਦੇ ਹਾਂ ਸਾਡੀ ਵੱਧ ਤੋਂ ਵੱਧ ਸਾਡੀ ਸਪੋਰਟ ਕੀਤੀ ਜਾਵੇ ਉਹਦਾ ਕਹਣਾ ਜਾਂਦਾ ਜੀ ਮੇਰਾ ਨਾਮ ਅਸ਼wini ਕੁਮਾਰ ਹੈ ਔਰ ਜੇਰਸ ਡੀਵੀ ਸਕੂਲ ਦਾ ਪ੍ਰਿੰਸੀਪਲ ਹਾਂ ਮੈਂ ਇੱਥੇ ਦਾ ਔਰ ਜਿਹੜੀ ਕੁੱਟਮਾਰ ਦੀ ਗੱਲ ਆਈ ਹੈ ਇਹੋ ਜੀ ਕੋਈ ਕੁੱਟਮਾਰ ਨਹੀਂ ਹੋਈ ਅਗਰ ਕੋਈ ਹਲਕਾ ਜਿਹਾ ਵੀ ਹੱਥ ਲੱਗ ਜਾਂਦਾ ਹੈ ਅੱਜ ਦੇ ਜਮਾਨੇ 'ਚ ਮਾਪੇ ਕਹਿੰਦੇ ਕਿ ਨਹੀਂ ਜੀ ਤੁਸੀਂ ਬਿਲਕੁਲ ਨਹੀਂ ਹੱਥ ਤੇ ਲਗਾਉਂਦਾ ਮਤਲਬ ਹੀ ਨਹੀਂ ਲੇਕਿਨ ਅਗਰ ਕਈ ਵਾਰੀ ਕੋਈ ਅਹੋ ਜੀ ਗੱਲ ਹੋ ਜਾਂਦੀ ਹੈ ਕਿ ਅਸੀਂ ਇੱਕ ਬੱਚੇ ਨੂੰ ਸਮਝਾਣੇ ਆ ਬੇਟਾ ਐਸੇ ਨਹੀਂ ਕਰਨਾ ਅਗਰ ਇੰਨੀ ਜੀ ਗੱਲ ਨੂੰ ਵੀ ਕੋਈ ਬਣਾ ਵੱਡਾ ਇਸ਼ੂ ਬਣਾ ਲੈਂਦੇ ਆ ਤੇ ਮੇਰੇ ਖਿਆਲ ਚ ਇਹ ਇਸ਼ੂ ਬਿਲਕੁਲ ਨਹੀਂ ਬਣਨਾ ਚਾਹੀਦਾ ਕਿਉਂਕਿ ਮਾਪੇ ਬਪ ਨੂੰ ਵੀ ਇਹਨਾਂ ਨੂੰ ਪਤਾ ਹੋਣਾ ਚਾਹੀਦਾ ਕਿ ਜਿਹੜਾ ਸਕੂਲ ਹੈ ਇੱਥੇ ਅਸੀਂ ਵੀ ਇਹਨਾਂ ਨੂੰ ਆਪਣੇ ਬੱਚਾ ਵਾਂਗੂ ਸਾਹਮਦੇ ਹਾਂ ਸਾਰਾ ਦਿਨ ਸਾਹਮਦੇ ਪਏ ਉਹਨਾਂ ਨੇ ਕੱਲ ਆਪਣੀ ਰਿਪੋਰਟਿੰਗ ਚੌਥੀ ਦੀ ਗੱਲ ਲਗੀ ਤਿੰਨ ਚਾਰ ਦਿਨ ਹੋ ਗਏ ਉਹਦੇ ਬਾਅਦ ਅਸੀਂ ਜਦੋਂ ਰਿਕਵੈਸਟ ਕਰ ਰਹੇ ਹਾਂ ਕਿ ਤੁਸੀਂ ਸਾਡੇ ਸਕੂਲ ਆ ਕੇ ਗੱਲ ਕਰੋ ਭੈਣ ਜੀ ਸਾਡੇ ਸਕੂਲ ਆਓ ਤੁਸੀਂ ਪਲੀਜ਼ ਆਓ ਉਹ ਦਿਨ ਵੀ ਨਹੀਂ ਆਏ ਸਵੇਰੇ ਆਪਾਂ ਸ਼ਾਮੀ ਚਾਹ ਰਹੇ ਤਾਂ ਕਰ ਵੇਟ ਕੀਤੀ ਫਿਰ ਵੀ ਨਹੀਂ ਆਏ ਅਗਰ ਉਹਨਾਂ ਦੀ ਵੇਟ ਹੋ ਰਹੀ ਹੈ ਕੱਲ ਵੀ ਆਪਾਂ ਵੇਟ ਕੀਤੀ ਉਹਨਾਂ ਦੀ ਕਿ ਪਲੀਜ਼ ਆਓ ਮਸਲਾ ਸਕੂਲ ਦਾ ਹੈ ਸਕੂਲ ਦਾ ਮਸਲਾ ਆਪਾਂ ਗੱਲਬਾਤ ਕਰਨੇ ਆ ਜਿਹੜੀ ਗੱਲ ਹੈ ਬਹੁਤੀ ਗੱਲ ਹੈ ਬੱਚੇ ਨੂੰ ਲੈ ਆਓ ਅਗਰ ਤੁਸੀਂ ਕੋਈ ਉਹਦੀ ਕਰਾਣੀ ਹੈ ਕੋਈ ਜੋ ਵੀ ਕੁਝ ਕਰਾਉਣਾ ਕੋਈ ਕਾਰਵਾਈ ਹੈ ਸਾਨੂੰ ਦੱਸੋ ਅਸੀਂ ਵੀ ਤੁਹਾਡੇ ਨਾਲ ਖੜੇ ਹਾਂ ਹਰ ਥਾਂ ਤੇ ਖੜੇ ਹਾਂ ਬੀਿੰਗ ਅ ਪ੍ਰਿੰਸੀਪਲ ਮੇਰੀ ਡਿਊਟੀ ਸੀ ਕਿ ਮੈਂ ਉਸ ਟੀਚਰ ਨੂੰ ਵੀ ਪੁੱਛਦਾ ਉਹਨੂੰ ਪੁੱਛਿਆ ਸਾਰੇ ਐਵੀਡੈਂਸ ਉਹਦੇ ਦੇਖੇ ਤੇ ਫਿਰ ਉਹਦੇ ਕੋਲ ਲਿਖਵਾਇਆ ਵੀ ਉਹਦੇ ਕੋਲ ਮੇਰੇ ਕੋਲ ਲਿਖਿਆ ਵੀ ਪਿਆ ਹੈ ਕਿ ਗਲਤੀ ਹੋਈ ਕਿ ਹਲਕਾ ਸਾ ਮੇਰਾ ਹੱਥ ਲੱਗਾ ਹੱਥ ਲੱਗਿਆ ਤੇ ਜਦੋਂ ਕਿ ਇਹ ਜਿਹੜੀ ਲੇਡੀ ਗੱਲ ਕਰਦੀ ਵੀ ਆ ਉਹਨਾਂ ਦੀ ਗਵਾਂਡੀ ਵੀ ਉਹੀ ਕਹਿੰਦੇ ਕਿ ਕੋਈ ਅਹੋ ਜੀ ਗੱਲ ਨਹੀਂ ਆ ਉਹਨਾਂ ਨੇ ਆਪਣਾ ਸਟੇਟਸ ਹੀ ਪਾਇਆ ਟੀਚਰ ਮਾਰਨਾ ਮੇਰੇ ਬੱਚੇ ਨੂੰ ਕੁੱਟਿਆ ਵਾ ਨਹੀਂ ਕੁੱਟਿਆ ਨਹੀਂ ਹੈ ਇੱਕ ਹੁੰਦਾ ਮਾਰਨਾ ਕੁੱਟਣਾ ਹੁੰਦਾ ਵੀ ਥੱਪੜ ਮਾਰੇ ਜੀ ਬੜਾ ਕੁਛ ਕੀਤਾ ਜੀ ਇਹੋ ਜਿਹਾ ਬਿਲਕੁਲ ਨਹੀਂ ਡੰਡਾ ਤੇ ਮੈਂ ਕਹਿੰਦਾ ਕੋਈ ਸਾਡੇ ਐਵੀਡੈਂਸ 'ਚ ਇੱਕ ਵੀ ਡੰਡਾ ਆ ਜਾਂਦਾ ਅਗਰ ਇੱਕ ਵੀ ਮੈਂ ਕਹਿੰਦਾ ਨਾ ਐਵੀਡੈਂਸ ਜਦੋਂ ਮੰਗਣਗੇ ਮੈਂ ਦਿਖਾ ਦਾਂਗਾ ਇੱਕ ਵੀ ਡੰਡਾ ਐ ਐਵੀਡੈਂਸ 'ਚ ਆ ਜੀ ਤੇ ਨਾਪੇ ਸਕੂਲ ਰਿਸਪਾਂਸਿਬ आगा। आगा। ना ना। बच्चा रोया हुआ है उसकी वीडियो ਕੀਤੀ ہوئی ہے ابھی بچہ درد منا رہا ہے کافی کہ پھر اودی میڈیسن نہیں دیکھو ਤੁਹਾਨੂੰ ਦੱਸਦਾ ਪਿਆਵਾ ਵੀ اگر ਅਸੀਂ ਬੱਚੇ ਨੂੰ ਛੋਟਾ ਬੱਚਾ ਹੈ ਜੇ ਅਸੀਂ ਉਹਨੂੰ ਆਪ ਹੀ ਕੁਝ ਕਰਕੇ ਜਾਂ ਉਹਨੂੰ ਕਰਕੇ ਵੀ ہاں بیٹا ਕੀ ਹੋਇਆ ਜੋ ਉਹਨੂੰ ਮੈਨਿਪੂਲੇਟ ਕਰੋਗੇ ਬੱਚੇ ਨੇ ਉਹੀ ਕਰਨਾ ਹੈ ਛੋਟੇ ਬੱਚੇ ਨੇ ਵੀ ਉਹੀ ਕਰਨਾ ਅਸੀਂ ਮੈਨਿਨਿਪੂਲੇਸ਼ਨ ਨੂੰ ਕਿਉਂ ਜ਼ਿਆਦਾ ਵਧਾਵਾ ਦੇ ਰਹੇ ਹਾਂ ਜਦ ਕਿ ਕੋਈ ਗੱਲ ਹੀ ਕੋਈ ਨਹੀਂ ਹੈ ਇਹੋ ਜੀ ਜੇ ਇਹੋ ਜੀ ਗੱਲ ਸੀ ਤੇ ਇੱਕ ਮਿੰਟ ਕੱਲ ਪਰਸੋਂ ਕਿਉਂ ਨਹੀਂ ਆਏ ਕੱਲ ਕਿਉਂ ਨਹੀਂ ਆਏ ਆੰਦੇ ਮੇਰੇ ਕੋਲ ਇੱਕ ਵਾਰੀ ਆ ਕੇ ਬੰਦਾ ਗੱਲ ਨਹੀਂ ਕਰੇਗਾ ਕੋਈ ਵੀ ਸਕੂਲ ਦਾ ਮਸਲਾ ਹੈਗਾ ਜੇ ਮਾਪੇ ਬੱਚੇ ਸਕੂਲ ਤੇ ਬੱਚੇ ਦੀ ਗੱਲ ਹੈਗੀ ਆ ਉਹਨਾਂ ਦੇ ਮੋਤਬਰ ਆ ਜਾਂਦੇ ਮੈਂ ਨਹੀਂ ਕਹਿੰਦਾ ਉਹ ਕੱਲੇ ਆਓ ਆ ਜਾਂਦੇ ਗੱਲ ਕਰਦੇ ਆਓ ਤਾਂ ਸਹੀ ਘਟੋ ਘਟ ਤੁਸੀਂ ਗੱਲ ਹੀ ਨਹੀਂ ਕਰੋਗੇ ਕੋਈ ਵੀ ਐਮ ਐਲ ਆਰ ਕਰਾਓ ਜੀ ਜਦੋਂ ਕਿ ਡਾਕਟਰ ਉਹ ਵੀ ਕਹਿ ਰਹੇ ਕਿ ਕੋਈ ਅਹੋਜੀ ਗੱਲ ਨਹੀਂ ਗਈ ਅਸੀਂ ਇਹਨਾਂ ਨੇ ਜਿੱਥੋਂ ਦੀ ਐਮ ਐਲ ਆਰ ਜਾਂ ਕੋਈ ਕਰਾਨੀ ਜਿਹੜੀ ਉਹ ਵੀ ਕਨਫਰਮ ਕੀਤਾ ਨਹੀਂ ਅਹੋਜੀ ਕੋਈ ਰਿਪੋਰਟਿੰਗ ਕੋਈ ਨਹੀਂ ਸਾਨੂੰ ਕੁਝ ਕਨਫਰਮ ਕਰਕੇ ਅਸੀਂ ਤੁਹਾਨੂੰ ਤਾਂ ਹੀ ਦੱਸਣ ਦੇ ਦੇਮਰਾ ਇਹ ਮੇਰੇ ਹੁਣ ਨੋਟਿਸ ਦੇ ਵਿੱਚ ਇਹ ਗੱਲ ਆਈ ਹੈ ਜੀ ਠੀਕ ਹੈ ਇਹਦੀ ਮੈਂ ਪੜਤਾਲ ਕਰਕੇ ਜੋ ਵੀ ਬੰਦੀ ਹੈ ਤੇ ਲੀਗਲ ਕਾਰਵਾਈ ਹੈ ਮੈਂ ਜ਼ਰੂਰ ਕਰੂੰਗਾ ਉਹ ਕਹਿੰਦੇ ਸੀ ਕਿ 3 ਦਿਨ ਹੋ ਗਏ ਕੰਪਲੀਟ ਮੇਰੇ ਨੋਟਿਸ ਤੁਹਾਨੂੰ ਮੈਂ ਕਿਹਾ ਜੀ ਮੈਨੂੰ ਤੇ ਮੇਰੇ ਨੋਟਿਸ ਤੇ ਨਹੀਂ ਸੀ ਹੁਣ ਮੇਰੇ ਨੋਟਿਸ ਤੇ ਆ ਗਈ ਤੁਹਾਡੇ ਮਾਤੇ ਬਰਾਇ ਹੈ ਹੈ ਪਾਣੀ ਚਾਹੀਦਾ ਆ ਮੈਂ ਹੁਣ ਲੇਡੀ ਕਾਂਸਟੇਬਲ ਨੂੰ ਬੁਲਾਇਆ ਇਹਨਾਂ ਦੇ ਕੋਲ ਅੱਜ ਕੰਪਲੇਂਟ ਗਈ ਹੈ ਠੀਕ ਹੈ ਮੈਂ ਬੁਲਾ ਕੇ ਤੇ ਜੋ ਦਾ ਮੈਡੀਕਲ ਵਗੈਰਾ ਲੜਕੇ ਬੱਚੇ ਦਾ ਕਰਾ ਕੇ ਜੋ ਲੀਗਲ ਕਾਰਵਾਈ ਬੰਦੀ ਹੈ ਪਤਾ ਲਾਗੇ ਥੈਂਕ ਯੂ ਪੰਡਿਤ ਅਮਕੇਸ਼ ਸ਼ਰਮ ਤੰਤਰ ਮੰਤਰ ਕਾਲ ਸ਼ਕਤੀਆਂ ਤੇ ਕਾਲੇ ਇਲਮ ਦੇ ਬੇताज ਬਾਦਸ਼ਾ ਹਰ ਸਮੱਸਿਆ ਦਾ ਗਰੰਟੀ ਨਾਲ ਹੱਲਦਾਨ ਕਰਵਾਓ ਬਸ਼ਕਲ ਕਰਨਾ ਜਾਂ ਤੜਵਾਣਾ ਲਵ ਮੈਰਿਜ ਮਨ ਚਾਹ ਪਿਆਰ ਕਰਜ਼ਾ ਮੁਕਤੀ ਪੀਆਰ ਪ੍ਰੋਬਲਮ ਘਰ ਚ ਕਲੇਸ਼ ਸੋਤਨ ਦੁਸ਼ਮਣ ਤੋਂ ਛੁਟਕਾਰਾ ਨਸ਼ੇ ਦੀ ਲਤ ਬੇਔਲਾਦ ਬੱਚਿਆਂ ਦਾ ਕਹਿਣੇ ਤੋਂ ਬਾਅਦ ਵਿਆਹ ਚ ਰੁਕਾਵਟ ਤਲਾਕ ਕੇਸ ਕੀਤਾ ਕਰਾਇਆ ਪਿਆਰ ਚ ਰੁਕਾਵਟ ਹਰ ਸਮੱਸਿਆ ਦੇ ਹੱਲ ਲਈ ਇੱਕ ਵਾਰ ਜਰੂਰ ਫੋਨ ਕਰੋ